ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ। ਤੇ ਆਪਾਂ ਘੋੜੇ ਨੂੰ ਟਾਇਰ ਚਾੜਤੇ ਸੀ ਪਹਿਲਾਂ ਦੋ ਫੁੱਟੇ, ਤਾਂ ਇਹਨੂੰ ਹੁਣ ਪਹਿਲਾਂ ਤਾਂ ਸੀਗਾ ਵੀ ਇਹਨੂੰ ਹੁਣ ਆਪਾਂ ਬਸ ਟਾਇਰ ਚਾੜਤੇ ਆ ਵੀ ਹੁਣ ਆਪਾਂ ਖੇਤਾਂ ਖੂਤਾਂ 'ਚ ਨਹੀਂ ਚਲਾਉਣਾ ਹੈਗਾ। ਪਰ ਹੁਣ ਕਈ ਦਿਨ ਹੋ ਗਏ ਨਾ ਟੈਸਟ ਟੁਸਟ ਕਰਦਿਆਂ ਨੂੰ, ਤੇ ਇੱਕ ਦਿਨ ਮੱਕੀ ਵਾਲੇ ਖੇਤਾਂ 'ਚ ਪਾ ਲਿਆ ਤੇ ਉਦੋਂ ਦੇ ਮੋਢੇ ਖੁੱਭ ਗਏ ਟਾਇਰਾਂ ਦੇ ਮੋਹਲਿਆਂ ਦੇ, ਮਾੜੇ ਮਾੜੇ ਨਿਸ਼ਾਨ ਜਿਹੇ ਪੈਣ ਲੱਗ ਪਏ ਦੋ ਫੁੱਟਿਆਂ ਦੇ। ਤਾਂ ਹੁਣ ਆਪਾਂ ਇਹਨੂੰ ਫੇਰ ਚਲਾ ਕੇ ਚੈੱਕ ਚੁੱਕ ਕਰਨਾ ਆ। ਤਾਂ ਇਹਦੇ ਆਪਾਂ ਟਾਇਰ ਹੁਣ ਲੱਗੇ ਫੇਰ ਦੁਬਾਰਾ ਚੇਂਜ ਕਰਨ। ਇਹਨੂੰ ਆਪਾਂ ਦੂਏ ਚਾੜਦੇ ਆ ਹਜ਼ਾਰ ਨੰਬਰ ਟਾਇਰ, ਤੇ ਆ ਦੋ ਫੁੱਟੇ ਆਪਾਂ ਲਾ ਦੇਣੇ ਆ। ਤੇ ਸਾਥ ਦੇਣ ਦੇ ਲਈ ਆਇਆ ਲਵੀ ਸਿੰਘ।
ਹਾਂਜੀ।
ਤੇ ਆਹ ਸਾਡਾ ਜੱਸਾ। ਅੱਜ ਵੀ ਦੋਨਾਂ ਬੰਦਿਆਂ ਨੇ ਦੇਖਣਾ ਵੀ ਸਾਡੇ ਬੰਦੇ ਟਾਇਰ ਕਿੱਦਾਂ ਬਦਲਦੇ ਆ। ਅੱਜ ਸਾਰੀ ਇਹਨਾਂ ਦੀ ਡਿਊਟੀ ਰੱਖਣੀ ਟਾਇਰ ਬਦਲਣ ਦੀ। ਤੇ ਆਹ ਘੋੜੇ ਨੂੰ ਕਰਦੇ ਸਾਈਡ ਤੇ, ਤਾਂ ਇਹਨੂੰ ਲਾਉਂਦੇ ਆ ਉੱਥੇ। ਕਿੱਦਾਂ ਕਰੀਏ ਇਹਨੂੰ? ਇੱਧਰ ਇੱਥੇ ਰਹਿਣ ਦਈਏ ਕਿ ਜਾਂ ਇਹਨੂੰ ਗਾਂਹ ਕਰ ਲਈਏ? ਚੱਲ ਦੇਖ ਲੈ ਜਿੱਦਾਂ ਕਰਨੀ ਆ।
ਚਾਬੀ ਇਹਦੀ?
ਚਾਬੀ ਉਹਦੇ ਪਈ। ਲੈ ਵੇ ਮਿੱਤਰੋ, ਕਰਤਾ ਸਟਾਰਟ। ਉਹ ਮੱਕੀ ਵਾਲਾ ਹੈ ਨਾ ਖੱਤਾ ਸੀਗਾ, ਕਈ ਥਾਵਾਂ ਤੇ ਟਾਇਰਾਂ ਦੇ ਉੱਤੇ ਮਾੜੇ ਮਾੜੇ ਨਿਸ਼ਾਨ ਪੈ ਗਏ। ਤੇ ਹੁਣ ਆਪਾਂ ਫੇਰ ਉੱਥੇ ਚਲਾਉਣਾ ਆ। ਮੈਂ ਕਿਹਾ ਟਾਇਰ ਆਪਾਂ ਚੇਂਜ ਹੀ ਕਰ ਲਈਏ, ਨਹੀਂ ਤਾਂ ਟਾਇਰ ਪੁਰਾਣੇ ਆ ਲੱਗਣੇ ਸ਼ੁਰੂ ਹੋ ਜਾਂਦੇ ਆ। ਪਿੱਛੇ ਮੰਜਾ ਆ, ਮੰਜਾ ਖਿੱਚਣਾ ਬੜਾ ਸ਼ੰਕਰ ਇਹਨੂੰ ਫਿਰ। ਇੱਧਰ ਨੂੰ ਇੱਥੇ ਲਿਆਉਣਾ ਟਰੈਕਟਰ ਲਾਉਣਾ। ਇੱਥੇ ਕਿ ਲਾ ਲਾ ਇਹਨੂੰ। ਪਰ ਉਹਦਾ ਦੋ ਫੁੱਟੇ ਨਾਲ ਸੋਹਣਾ ਬਹੁਤ ਲੱਗਦਾ ਨਾ ਟਰੈਕਟਰ ਹਨਾ। ਦੋ ਫੁੱਟੇ ਟਾਇਰ ਦੇ ਨਾਲ ਲੁੱਕ ਮੂਹਰੇ ਬਲਕੀ ਜਿਹੀ ਬਹੁਤ ਲੱਗਦੀ ਆ। ਗੱਭਰੂ ਲੱਗ ਪਿਆ। ਲੈ ਬਈ ਲਵੀ ਸਿਆ, ਅੱਜ ਤੈਂ ਹੀ ਟਾਇਰ ਖੋਲਣੇ ਆ ਤੇ ਤੈਂ ਹੀ ਕੱਸਣੇ ਆ।
ਵੱਡੀ ਹੈ ਨਹੀਂ ਭਾਜੀ ਇਹਦੇ ਮੂਹਰੇ ਪਾਉਣ ਵਾਲਾ ਰਾਡ ਜਿਹਾ।
ਪਹਿਲਾਂ ਲੰਬੇ ਦਾ ਦੂਏ ਦਾ ਲੱਗਣਾ ਆ। ਆ ਜੀ ਜੇ ਦੂਏ ਦਾ, ਹਾਂ ਇੱਧਰ- ਹਾਂਜੀ। ਗੋਟੀ ਵੇਖ ਕੇ ਲਾ ਲੱਗੂਗੀ, ਦੇਖਦਾ ਆ ਲੱਗਣੀ ਜਾਂ ਉਹ ਲੱਗਣੀ ਆ, ਜਿਹੜੀ ਇੱਕ ਉਹ ਪੁਰਾਣੀ ਇਹ ਪਈ ਆ। ਆਹੋ, ਇਹਨੂੰ ਦੇਖ ਕਿਹੜੀ ਲੱਗਦੀ ਆ, ਕਿਹੜੀ ਲੱਗੀ ਆ? ਲੱਗੀ ਹੋਣੀ ਹੈ ਨਾ। ਹਾਂ, ਇਹਨੂੰ ਘੁਮਾਉਣ ਦੇ ਲਈ ਹੁਣ ਕੋਈ ਚਾਹੀਦਾ ਆ।
ਕੱਢੀ ਬੰਨਾ ਵਿੱਚੋਂ।
ਹਟ ਜਾ, ਪੈਪ ਲਿਆਉਂਦਾ ਮੈਂ। ਪੈਪ ਦੇ ਨਾਲ ਘੁੰਮਣਾ, ਇਦਾਂ ਨਹੀਂ ਹੋਣਾ ਹੈਗਾ ਇਹ।
ਐ ਬੱਲੇ ਤੁਹਾਡੇ ਸ਼ੇਰਾਂ ਦੇ, ਕਰਤਾ ਨਾ ਢਿੱਲਾ।
ਮੈਂ ਤਾਂ ਟੁੱਟ ਨਾ ਜਾਵੇ ਯਾਰ।
ਨਟ ਨਹੀਂ ਟੁੱਟਦਾ ਬਸ। ਬਾਲੇ ਨਹੀਂ ਮੈਂ ਜ਼ੋਰ ਨਾਲ ਕੱਸੇ ਹੈਗੇ, ਮੈਂ ਹਿਸਾਬ ਨਾਲ ਹੀ ਰੱਖੇ ਆ ਇਹ, ਇੰਨੇ ਨਹੀਂ ਟਾਈਟ ਕੀਤੇ।
ਤੁਸੀਂ ਕਿਹੜਾ ਹੌਲੀ
ਉਹ ਸੂਰਜ ਆ ਕੇ ਗੁਟਕਾ ਲੈ ਕੇ ਆ ਉੱਥੋਂ ਚੱਕ ਕੇ ਥੱਲੇ ਲਾਉਣ ਨੂੰ। ਅੱਗੇ ਇੱਕ ਵਾਰੀ ਜ਼ਿਆਦਾ ਟਾਈਟ ਕਰਤੇ ਹੈਗੇ ਨਟ ਹੁੰਦੇ ਬਰੀਕ ਚੂੜੀ ਦੇ, ਇਹਨੇ ਬੜੇ ਤੰਗ ਕੀਤੇ।
ਜਦੋਂ ਉੱਥੋਂ ਕਰਾਏ।
ਆਹੋ, ਖੁੱਲਦੇ ਨਹੀਂ ਛੇਤੀ। ਉਹ ਉਹਨੇ ਕੱਸ ਵੀ ਪਤੰਦਰ ਨੇ ਮਸ਼ੀਨ ਨਾਲ ਦਿੱਤੇ ਸੀ।
ਆਹੋ, ਉਦੋਂ
ਉਹ ਉਹਨੇ ਕਿਹਾ ਵੀ, ਕਹਿੰਦਾ ਜਿੱਦਣ ਕਹਿੰਦਾ ਖੋਲੂਗੇ ਮੇਰੇ ਕੋਲ ਹੀ ਆਉਣਾ ਪੈਣਾ।
ਆਹ ਕਹਿੰਦਾ ਇੱਥੇ ਹੀ ਆਉਣਾ ਪੈਣਾ, ਕਹਿੰਦਾ ਜਿੱਦਣ ਖੋਲਣੇ ਆ ਇਹ। ਗੱਲ ਬਾਕੀ ਇੱਕ ਇੱਕ ਨਟ ਲੱਗਾ ਰਹਿਣ ਦੇਈ, ਉਧਰਲੇ ਵੀ ਖੋਲ ਲਓ।
ਆਹ ਢਿੱਲੇ ਕਰ ਲੈਂਦੇ ਆ।
ਆਹ ਉਦੋਂ ਮੱਕੀ ਵਾਲੇ ਵੱਢਦੇ ਵਿੱਚ ਟੱਕ ਜੇ ਬਹੁਤ ਟਾਇਰਾਂ ਨੂੰ ਹਨਾ, ਟਾਇਰ ਪੁਰਾਣੇ ਆ ਫੇਰ ਤਾਂ ਲੱਗਣ ਲੱਗ ਪੈਂਦੇ ਆ ਬਸ।
ਹੂੰ ਹੁਣ ਗਾਂਹ ਵੀ ਇਦਾਂ ਸੀਜ਼ਨ ਆ ਗਿਆ, ਫਿਰ ਦੂਏ ਚਾਹੀਦੇ।
ਹੂੰ
ਮੈਂ ਤਾਂ ਲਾਏ ਲੂਏ ਨਹੀਂ ਕਦੀ, ਇੱਦਾਂ ਹੀ ਚੱਲੀ ਜਾਂਦੇ ਆ।
ਤੂੰ ਤਾਂ ਉਹਨੇ ਮਾਧੂਆਂ ਜਿਹਾ ਨਾ ਚਲਾਈ ਜਾਂਦਾ, ਤੂੰ ਨਹੀਂ ਲਾਉਂਦਾ।
ਉਹ ਭਾਈ ਉਹਨਾਂ ਤੋਂ ਲਈਏ ਟਾਈਮ ਆਪਣੇ ਬੰਦਿਆਂ ਤੋਂ, ਉਹ ਬੰਪਰ ਸੈੱਟ ਕਰਾ ਲਈਏ
ਆਹੋ ਹੁਣ ਕਈ ਇਹਦਾ ਵੀ ਇਹਦਾ ਵੀ ਬੰਪਰ ਕੱਸੀਏ,
ਦੂਏ ਜਣਿਆਂ ਨੂੰ। ਇਹ ਤਾਂ ਆਪਾਂ ਕੱਸ ਦਿੰਨੇ ਆ।
ਇਹਦਾ ਵੀ ਬੰਪਰ ਕੱਸ ਦਿੰਦੇ ਆ,
ਹੂ ਹੂ
ਕਰੀਏ ਹੌਲੀ ਹੌਲੀ ਫਿੱਟ। ਹੁਣ ਗਾਂਹ ਮੋਹਰੇ ਸੁਪਰ ਸੀਡਰ ਵੀ ਮਗਰ ਪਾਉਣਾ ਆ ਤਾਂ ਫੇਰ
ਯੋ ਯੋ ਯੋ।
ਫੇਰ ਵਜਨ ਹੀ ਚੱਲਣਾ ਆ। ਮਿੱਤਰੋ ਆ ਲਿਆਂਦਾ ਹੀ ਆਪਾਂ ਹੁਣ ਪ੍ਰੈਸ਼ਰ ਜੈਕ, ਦੁੱਖ ਤੋੜ ਤੇ ਇਹਦੇ ਵੀ ਜੈਕ ਦੇ ਵੀ।
ਆ ਵੀ ਨਵਾਂ ਲਿਆਂਦਾ, ਦੂਜੇ ਨਾਲ ਤਾਂ ਘੁਮਾਉਣਾ ਵਾ ਪੈਂਦਾ ਸੀ।
ਹੋਰ ਤਾਈਓ ਤਾਂ ਇਹ ਲੈ ਕੇ ਆਂਦਾ।
ਉਹ ਜਦ ਮਸ਼ੀਨ ਦਾ ਟਾਇਰ ਨਹੀਂ ਪੈਂਚਰ ਹੋਇਆ, ਉਹ ਤਾਂ ਖਿੱਲਰ ਗਿਆ ਉੱਥੇ।
ਕਿੰਨੇ ਦਾ ਆ? ਹਾਂ
ਮਾੜੀ ਟੇਢੀ ਵੀ ਪਾ ਦਾਂ। ਇਹ ਰੱਖ ਕੰਮ।
ਬਸ ਇਥੋਂ ਨਟ ਹਿੱਲਣ ਨਾ ਦੇਈਂ। ਉਹ ਇੰਨੇ ਰੈਲੇ ਖੁੱਲੀ ਜਾਂਦੇ ਆ, ਇਹ ਥੋੜਾ ਜ਼ੋਰ ਅਗਲੀ ਵਾਰੀ ਜ਼ਿਆਦਾ ਲਾਉਣਾ ਪਊਗਾ।
ਹੋਰ
ਜੱਸਿਆ ਲੱਗਦਾ ਹੁਣ ਜ਼ੋਰ ਪਰਖਿਆ ਜਾਊਗਾ। ਬਈ ਮਿੱਤਰੋ ਇੱਕ ਨਾ ਅੱਜ ਹੈਰਾਨੀ ਦੀ ਗੱਲ ਆ, ਅੱਜ ਬਲੌਗ ਬਣਾਉਂਦੇ ਆ ਅੱਜ ਹਨਾ, ਆਏ ਨੇ ਆ ਇਹਨੂੰ ਟੀਟੂ ਸੱਦੀ ਦਾ ਸੀ, ਟੀਟੂ ਨੇ ਵਾਗ ਨਹੀਂ ਦਿੱਤੀ ਅੱਜ।
ਨਹੀਂ ਤਾਂ ਇੱਕ ਦਿਨ ਤਾਂ ਹਲੇ ਜਦੋਂ ਹੈਲੋ ਮਿੱਤਰੋ ਕਹਿੰਦਾ ਨਾਲ ਹੀ ਵਾ।
ਕਿੱਥੇ ਆ ਇਹ? ਉਹਦੇ ਵਿੱਚ।
ਟੀਟੂ ਅੱਜ ਮਸੂਸਿਆ ਜਿਹਾ ਲੱਗਦਾ।
ਇਹ ਅੱਜ ਵਾਗ ਨਹੀਂ ਦਿੰਦਾ, ਅੱਜ ਚੁੱਪ ਆ।
ਭਾਜੀ ਕਹਿ ਗਿਆ ਉਦਣ ਭਾਜੀ ਕਹਿ ਗਿਆ, ਭਾਜੀ ਕਹਿੰਦਾ ਪਹਿਲਾਂ ਇਹਨੂੰ ਘਰੋਂ ਪਤੀਲੇ 'ਚ ਕਹਿੰਦਾ ਫੜ ਲਿਆ ਨਾਲ।
ਉਹ ਪਹਿਲਾਂ ਮੈਂ ਕਿਹਾ ਇਹਨੂੰ ਸਾਲੇ ਨੂੰ ਪਤੀਲੇ ਸਿੱਟੋ ਇਹਨੂੰ ਚੱਕ ਕੇ ਨਾ ਕੱਲੇ ਉੱਤੇ, ਮੇਰੇ ਖਿਆਲ ਕੱਲੇ ਉੱਤੇ ਲੱਗ ਜਾਣਾ ਆ,
ਨਹੀਂ, ਜ਼ਿਆਦਾ ਦੂਆ ਹੋ ਜਾਣਾ,
ਲੱਗ ਜੂ ਨਹੀਂ ਭਾਜੀ।
ਹੈਂ
ਜ਼ਿਆਦਾ ਨੀਵਾਂ ਹੋ ਜਾਣਾ।
ਨਾ ਉਹ ਟੈ- ਉਹ- ਉਹਦੇ ਉਹਨਾਂ ਟਾਇਰਾਂ ਦੇ ਵੀ ਚਕਾਈ ਕਰਨੀ
ਜ਼ਿਆਦਾ ਹੋ ਜਾਊਗਾ।
ਚੱਲ ਆ ਜਾ, ਰੱਖ ਦੇ।
ਪੈਣੀ।
ਫੇਰ ਇੱਕ ਗੁਟਕਾ
ਇੱਕ ਵੜਦਾ ਹੋਰ ਪਾਉਂਦੇ
ਲੈ ਕੇ ਤਾਂ ਆ ਇੱਥੇ।
ਦੇਖ ਤਾਂ ਸਹੀ ਕਰਕੇ ਲਾ ਕੇ ਦੇਖ। ਗੁੱਟ
ਭਾਜੀ, ਜਿਹੜਾ ਦੂਜੇ ਟਾਇਰ ਆ ਉਹਨਾਂ ਕਰਕੇ ਹੀ ਚੱਕਣਾ ਪੈਣਾ ਆਪਾਂ ਨੂੰ।
ਪਹਿਲਾਂ ਬ੍ਰੇਕਾਂ ਦੂਜਾ ਜੱਸਿਆ, ਬ੍ਰੇਕਾਂ ਚੰਗੀ ਤਰ੍ਹਾਂ ਲਾ ਲੈਣੀ, ਇੱਕ ਟਾਇਰ ਦੇ ਅੱਗੇ ਇੱਕ ਮਗਰ, ਮਗਲੇ ਟਾਇਰ ਦੇ ਟਾਇਰ ਬੰਨ ਲਾ।
ਉਹਦਾ ਟਾਇਰ ਤਾਂ ਬ੍ਰੇਕ।
ਇੱਕ ਟਾਇਰ ਦੇ ਪਿਛਲੇ ਪਾਸੇ ਇੱਟ ਦੇ ਦੇ, ਇੱਕ ਟਾਇਰ ਦੇ ਮੋਹਰਲੇ ਪਾਸੇ ਇੱਟ ਲਾ ਦੇ।
ਕੁਟਕਾ ਮੈਂ ਦੂਜਾ ਲਿਆਉਂਦਾ ਚੱਕ ਕੇ। ਆ ਉਦਣ ਦਾ ਆਪਣਾ ਬੰਪਰ ਵੀ ਇੱਥੇ ਲਾ ਕੇ ਰੱਖਿਆ ਆ। ਇਹ ਗਰੇਵਾਲ, ਇਹਨੂੰ ਵੀ ਕਰਦੇ ਕਿਸੇ ਦਿਨ ਫਿੱਟ। ਹੁਣ ਕੋਈ ਕੁੱਟ ਕੇ ਟਕਾ ਲਾ, ਇਹ ਕੱਸ ਦੇ ਇਹਨੂੰ। ਲੈ ਬਈ ਆ ਗਿਆ ਟਾਇਰ। ਇਹ ਅੰਬਾ ਸੇਠ ਸਾਡਾ ਅੱਜ ਮਰੀਜ਼ ਹੋਇਆ ਆ, ਇਹਦੇ ਪੱਟੀਆਂ ਕੀਤੀਆਂ,
ਨਹੀਂ ਹੋਣਾ ਮਾਮਾ, ਉਹ ਥੱਲੇ ਹੋਣਾ ਕਿੱਲੀ ਤੋਂ।
ਉਹ ਮੈਂ ਕਿੱਲੀ ਤਾਂ ਢਿੱਲੀ ਪਈ ਐ।
ਦੱਸ ਕੇ ਇਹਨੂੰ ਮੈਂ ਪੂਰੀ।
ਇਹਨੇ ਸੱਟ ਲਵਾ ਲਈ ਇਹਨੇ। ਦੂਆ ਟਾਇਰ ਵੀ ਲੈ ਅੰਦਰੋਂ।
ਇੱਕ ਤਾਂ ਸਾਲਾ ਜੈਕ ਲੈ ਲਿਆ, ਉਹਦਾ ਪਤਾ ਨਹੀਂ ਖੁੱਲਣਾ। ਕੱਸ
ਇਹਨੂੰ ਕਰ ਸੁਣ।
ਲੈ ਮਿੱਤਰੋ, ਸਫਾਈ ਚੈੱਕ ਕਰੋ ਘੋੜੇ ਦੀ। ਤੇਰਾ ਮਾਰਦਾ ਕਿ ਨਹੀਂ ਇੰਜਣ ਪੂਰੀਆਂ ਚਮਕਾਂ ਆਇਆ ਨਾ।
ਆਉਣ ਦੇ।
ਬਾ ਸ਼ੀਸ਼ੇ ਵਾਂਗੂ ਇਹਨੂੰ ਚਮਕਣ ਘੋੜੇ ਨੂੰ। ਹੌਲੀ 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 ਜਿਗਰੇ ਆ ਨਾ।
ਰੱਖ ਇਹਨੂੰ।
ਇਧਰੋਂ ਵੀ ਕਰੋ ਚੈੱਕ, ਦੇਖੋ ਮਾਰਦਾ ਪੂਰੀਆਂ ਚਮਕਾਂ ਆਇਆ ਨਾ ਨਾ।
ਰੱਖਦਾ ਮੈਂ।
ਬਸ ਇੱਥੋਂ ਚੱਕੀ ਚੱਲ ਹੌਲੀ ਹੌਲੀ।
ਮਾਮਾ ਦੇ ਇੱਧਰ ਨੂੰ ਕਰਤਾ ਮਾੜਾ ਜਿਹਾ।
ਬਾ ਇੱਥੇ ਸੈਂਟਰ ਇਹ ਚਲਾ ਲਾ।
ਸੈਂਟਰ ਚ ਲਾ ਇਹਨੂੰ।
ਗੁੜ ਹਾਂ, ਇੱਥੇ ਰੱਖ। ਚੱਲ ਚੱਲ, ਚੱਕ ਦੇ।
ਰਾੜ ਕਿੱਥੇ ਆ ਭਾਜੀ? ਰਾੜ
ਆਹ ਜਿਹੜੀ ਲੋਹੇ ਵਾਲੀ ਰੋਡ ਸੀ ਉਹੀ ਲੱਗ ਜਾਣੀ ਆ।
ਉਹ ਭੂ ਉਹ ਉੱਧਰ। ਮੈਂ ਹੱਥ ਨਾਲ ਹੀ ਚੱਕ ਲੈਣਾ।
ਆ ਦੇ ਦੱਸੇ।
ਇਧਰੋਂ ਕਰ, ਉਹ ਇਧਰੋਂ ਆ, ਇਧਰੋਂ ਕੀਤਾ।
ਇਧਰੋਂ ਇਧਰੋਂ ਚੱਕ ਹੋਣਾ ਹੁਣ ਪੂਰਾ ਤਾਂ। ਇਹਦਾ ਫਾਇਦਾ ਕਿ ਨਹੀਂ ਪ੍ਰੈਸ਼ਰ ਵਾਲੇ ਦਾ? ਉਹ ਕੜਾ ਜਿਹਾ ਘੁਮਾ ਕੇ ਤਾਂ ਹੀ ਕਰਦੇ ਥੱਲੇ
ਆਈਂ ਕਰਨੀ।
ਆ, ਪਰ ਥੱਲੇ ਨੂੰ ਫਿਰ ਲੌਕ ਹੋ ਜਾਊਗਾ। ਥੱਲੇ ਨੂੰ ਕਰੀ ਚੱਲੀ ਇਹਨੂੰ। ਜਦੋਂ ਟਾਇਰ ਤਾਂ ਚੱਕ ਹੋ ਗਿਆ, ਉਹਨੂੰ ਥੱਲੇ ਨੂੰ ਕਰ ਦੇਈਂ।
ਬਾਬਾ, ਇਹਦਾ ਨਜ਼ਾਰਾ ਯਾਰ, ਉਹ ਤਾਂ ਦੂਜਾ
ਨਜ਼ਾਰਾ ਹੀ ਆ ਇਹਦਾ ਤਾਂ। ਉਹਨੂੰ ਘੁਮਾ ਦੇ, ਉਹਨੂੰ ਥੱਲੇ ਨੂੰ ਕੜੇ ਨੂੰ ਕਰ ਦੇ ਜੱਸੇ,
ਚੱਲ ਦੱਸ।
ਕੜਾ ਲੌਕ ਕਰ ਦੇ ਫਿਰ।
ਕੜਾ ਲੌਕ ਕਰ ਦੇ। ਬਸ ਸਹੀ ਆ, ਲਾਪਿਆ ਘੁੰਮਣ ਟਾਇਰ
ਇਹਦਾ ਨਜ਼ਾਰਾ, ਉਹ ਤਾਂ ਥੱਲੇ ਬਹਿ ਕੇ ਕਮਲੇ ਹੋਈ ਦਾ ਘੁਮਾਉਣ ਨੂੰ ਉਹਨੂੰ।
ਉਹ ਲੈ ਕੇ ਆ ਰੋਡ ਨਾਲੇ ਗੋਟੀ।
ਉਹਨਾਂ ਦਾ। ਇਹ ਉਦੋਂ ਮੈਂ ਜਲੰਧਰ ਗਿਆ ਸੀਗਾ, ਮੈਂ ਦੇਖ ਲਿਆ, ਮੈਨੂੰ ਵਧੀਆ ਲੱਗਾ। ਮੈਂ ਕਿਹਾ ਯਾਰ ਜੈਕ ਲੈ ਕੇ ਜਾਂਦੇ ਆ, ਲੋੜ ਤਾਂ ਆਪਾਂ ਨੂੰ ਪਈ ਰਹਿੰਦੀ ਹੈ ਜੈਕ ਦੀ।
ਕਿੰਨੇ ਦਾ?
ਇਹ ਆ ਮੇਰਾ ਖਿਆਲ ਖਰੇ ਤੇਈ ਸੌ ਦਾ ਆਇਆ, ਖਰੇ ਚੌਵੀ ਸੌ ਦਾ, ਇੰਨੇ ਕੁ ਦਾ ਹੀ ਆਇਆ। ਇਹਦੀ ਹੈ ਨਾ ਪਹਿਲਾਂ ਵੀ ਹੋ ਗਿਆ ਦਸ ਦਿਨ Testing ਚੱਲੀ ਜਾਂਦੀ ਘੋੜੇ ਆਪਣੇ ਦੀ। ਹੁਣ ਟਾਇਰ ਬਦਲ ਗਏ, ਹੁਣ ਇਹਦੀ ਫੇਰ Testing ਚੱਲਣੀ ਆ। ਇਹਨੂੰ ਟੈਸਟ ਕਰਨ ਦੇ ਦਿਵਾਲੀ ਲੱਗੇ ਆ। ਧੋ ਲਿਆ ਆ, ਫੇਰ ਲਬੇੜ ਲੈਣਾ ਹੁਣ ਆਪਾਂ ਇਹਨੂੰ। ਪਰ ਇੱਕ ਗੱਲ ਆਦਾ ਜੈਸੇ ਜਦੋਂ ਧੋਤਾ ਹੁੰਦਾ ਨਾ, ਫੇਰ ਲਵੇੜਨ ਨੂੰ ਦਿਲ ਨਹੀਂ ਕਰਦਾ ਨਾ।
ਇਹ ਨੀ ਦਿਲ ਕਰਦਾ ਕੱਢਣ ਨੂੰ।
ਇਹ ਨਹੀਂ ਦਿਲ ਕਰਦਾ ਛੇਤੀ ਲਵੇੜਨ ਨੂੰ, ਫੇਰ ਬੰਦਾ ਕਹਿੰਦਾ ਬਈ ਝੂਠੇ ਹੋ ਜਵੇ ਹੁਣ ਲਵੇੜਨ ਵਾਲਾ ਕੰਮ ਤਾਂ। ਲੈ ਬਈ ਲਾਤਾ ਚੋਬਰਾਂ ਨੇ ਟਾਇਰ ਇੱਕ।
ਚੱਲ ਵੀ ਤੂੰ ਲੁੱਟ ਨਿਆਰੇ ਉੱਧਰ ਜਾ ਕੇ
ਲੈ ਬਈ ਚਾੜ ਦੇ ਟਾਇਰ।
ਜੱਕ
ਇਹ ਟਾਇਰਾਂ ਨਾਲ ਵੀ ਬਿਨਾਂ ਬੰਪਰ ਤੋਂ ਲੁੱਕ ਚੈੱਕ ਕਰਦੇ ਕਿੱਦਾਂ ਦਾ ਲੱਗਦਾ ਟਰੈਕਟਰ ਹਨਾ।
ਹੂੰ, ਹਾਲੈਂਡ ਦੀ ਆ, ਜਿੱਦਾਂ ਮਰਜ਼ੀ ਹੈ ਇਹਦੀ ਲੁੱਕ ਘੈਂਟ ਹੀ ਲੱਗਦੀ ਹੈ, ਭਾਵੇਂ ਲਾ ਕੇ ਕਰ ਲਓ।
ਚੱਕ ਮਾੜਾ ਜਿਹਾ।
ਮਾੜਾ ਚੱਕਾ ਹੋਰ।
ਚੱਕਣਾ ਪੈਣਾ ਥੋੜਾ ਜਿਹਾ, ਚੱਕ ਲਾ ਇੱਧਰਲੇ ਪਾਸੇ ਆ, ਰੋਡ ਰੱਖ ਲਾ। ਲਵੀ ਚਕਾਈ ਹਿਸਾਬ ਹੀ ਇਹਦੇ ਨਾਲ ਫੇਰ ਹੈ ਨਾ, ਦੂਜੀ ਦੇ ਆਪਣੀ ਦੇ ਸਹੀ ਰਹੂਗੇ ਹੈ ਨਾ।
ਠੀਕ ਹੈ ਜੀ। ਬਸ ਬਸ।
ਬਸ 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 ਭਾਈ, ਤਾਂ ਦੋ ਨਾਟ ਆਮੋ ਸਾਹਮਣੇ ਚਾੜ ਲਓ। ਇਹਦਾ ਵੀ ਰੰਗ ਖਰਾਬ ਹੋ ਗਿਆ ਸੀਗਾ, ਇਹਨੂੰ ਵੀ ਆਪਾਂ ਰੰਗ ਨਵਾਂ ਕੀਤਾ ਹੁਣ। ਆ ਬੱਲੇ ਲਵੀ ਤੇਰੇ, ਲਵੀ ਤੇਜ਼ ਆ।
ਗਾਉਣ ਦਾ ਹੱਥੋਂ ਹੀ ਲਏ ਆ।
ਅੱਜ ਸਾਡੀ ਮਿੱਤਰੋ ਪਹਿਲਾਂ ਸਲਾਹ ਸੀਗੀ ਬੰਪਰ ਕੱਸਣ ਦੀ। ਬੰਪਰ ਦੀ ਸਲਾਹ ਥੋੜੀ ਅਸੀਂ ਉਹਨੇ ਪੋਸਟਪੋਨ ਕਰਤੀ ਆ, ਤਾਂ ਅਸੀਂ ਕਿਹਾ ਚੱਲ ਇਹਨੂੰ ਟਾਇਰ ਹੀ ਕੱਸ ਦਿੰਦੇ ਆ ਅੱਜ।
ਥੋੜਾ ਹੋਰ ਚੱਕ ਲਾ ਥੱਲੇ।
ਉਹ ਇੱਕ ਵਾਰੀ ਚਕਾ ਲਾ।
ਥੋੜਾ ਜਿਹਾ ਚੱਕ ਹੋਰ, ਆਦਾ ਨਟ ਪਾਉਣ ਨੂੰ ਕੀਤਾ ਸੀ ਥੱਲੇ ਬਹਿ ਜੂਗਾ ਚੰਗੀ ਤਰ੍ਹਾਂ।
ਚੱਕਾਂ ਮੈਂ ਇਧਰੋਂ ਚੱਕ ਦੇਵਾਂ? ਚਲੋ ਇੱਧਰ ਦੇਖੋ, ਮੈਂ ਚੱਕ ਦਿੰਦਾ।
ਬਸ ਉਹ ਮਾੜਾ ਜਿਹਾ ਹੀ ਕਰਨਾ, ਇਸ਼ਾਰਾ ਜਿਹਾ ਦਿਓ ਬਸ।
ਉਹ ਬੱਲਿਆਂ ਦੇ, ਚਲੋ ਮੈਂ ਚੱਕ ਦਿੰਦਾ, ਦੱਸ ਦਿਓ।
ਚੱਕ ਦਿਓ ਮਾੜਾ ਜਿਹਾ ਬਸ।
ਬਸ
ਬਸ।
ਉਹ ਬੱਲਿਆਂ ਦੇ। ਆ ਵੀ ਮਿੱਤਰੋ ਹੁਣ ਆਪਾਂ ਮੈਟ ਵੀ ਨਵਾਂ ਇਹ ਤੇ ਲਿਆ ਕੇ ਲਾਇਆ। ਪਹਿਲਾਂ ਵਾਲਾ ਆਪਣਾ ਮੈਟ ਖਰਾਬ ਹੋ ਗਿਆ ਸੀ, ਪਾਟ ਗਿਆ ਸੀ। ਇਹ ਵੀ ਮੈਟ ਆਪਾਂ ਨਵਾਂ ਲਾ ਦਿੱਤਾ ਲਿਆ ਕੇ। ਇੱਕ ਆਪਾਂ ਆਹ ਨਵੀਆਂ ਲਿਆ ਕੇ ਰਬੜਾਂ ਲਾਈਆਂ ਇਹਨੂੰ ਹੋਰ ਐਤਕੀ। ਉਹ ਏਕੇ ਪਹਿਲਾਂ ਏਕੇ ਸੰਤਾਲੀ ਦੇ ਲਾਈਆਂ ਸੀਗੀਆਂ, ਉਹ ਜਦੋਂ ਇੱਥੇ ਮਗਰਾੜ ਤੇ ਬਹਿੰਦੇ ਸੀਗੇ ਬਹੁਤ ਚੁੱਭਦੀਆਂ ਸੀਗੀਆਂ, ਤਾਂ ਫੇਰ ਆਪਾਂ ਨਵੇਂ ਲਿਆ ਕੇ ਆਹ ਲਾ ਤੇ ਸੱਠ ਵਾਲੇ ਇਹਨੂੰ। ਯਾਰ ਮੈਨੂੰ ਤਾਂ ਟਾਇਰਾਂ ਦੇ ਨਾਲ ਬਾਹਲਾ ਮੂਹਰੇ ਪਤਲਾ ਜਿਹਾ ਲੱਗਣ ਲੱਗ ਪਿਆ, ਛੋਟਾ ਜਿਹਾ ਨੀ ਟਰੈਕਟਰ ਲੱਗਣ ਲੱਗ ਪਿਆ ਟਾਇਰਾਂ ਦੇ ਨਾਲ।
ਵੱਡਿਆਂ ਦਾ
ਚਾ ਪਕਾਸੀ ਦੇਣਾ ਬੰਪਰ ਹੋਰ ਕੱਲ ਨੂੰ ਜਾਂ ਪਰਸੋਂ ਨੂੰ।
ਟਰੈਕਟਰ ਖਾਲੀ ਖਾਲੀ ਜਿਹਾ ਲੜਾ ਜਿਹਾ ਲੱਗਦਾ ਟਾਇਰਾਂ ਨਾਲ। ਉਹ ਟਾਇਰਾਂ ਨਾਲ ਟਰੈਕਟਰ ਚੌੜਾ ਜਿਹਾ ਲੱਗਦਾ, ਮੂਹਰੇ ਚੌਰਸ ਜਿਹਾ ਲੱਗਦਾ ਸੀ ਉਹ ਟਾਇਰਾਂ ਨਾਲ।
ਉਹ ਵਾਲਾ ਨਾ ਬਈ ਧਾਕੜ ਜਿਹਾ ਲੱਗਦਾ ਮੈਨੂੰ।
ਉਹ ਟਾਇਰਾਂ ਨਾਲ ਟਰੈਕਟਰ ਧੱਕੜ ਲੱਗਦਾ ਬਈ, ਇਹ 'ਚ ਕੋਈ ਸ਼ੱਕ ਨਹੀਂ। ਪਰ ਆਪਾਂ ਚੈੱਕ ਕਰਕੇ ਟੈਸਟ ਕਰਕੇ ਆਪਾਂ ਦੁਬਾਰਾ ਫੇਰ ਟਾਇਰ ਉਹੀ ਕੱਸ ਦੇਣੇ ਆ ਇਹਨੂੰ, ਆਪਾਂ ਟਾਇਰ ਉਹ ਦੁਬਾਰਾ ਫੇਰ ਕੱਸ ਦੇਣੇ ਆ।
ਠੀਕ ਹੈ ਜੀ। ਪਰ ਜੈਕ ਦਾ ਬਹੁਤ ਨਜ਼ਾਰਾ ਯਾਰ ਇਹਦਾ।
ਹੂੰ
ਜ਼ੋਰ ਹੀ ਨਹੀਂ ਲਾਇਆ ਜੱਟ ਦੇ।
ਉਹ ਵੀ ਮਿੱਤਰੋ
ਸਾਰਾ ਉਹ ਦੋ ਨਟ ਕਰ ਲਈ।
ਕਰਤਾ ਇੱਕ ਫਿੱਟ। ਇੱਥੇ ਹੁਣ ਮਾੜਾ ਆਪਾਂ ਕੱਪੜਾ ਮਾਰ ਕੇ ਜਿਹੜੀ ਮਿੱਟੀ ਲੱਗੀ ਸਾਈਡਾਂ ਤੇ ਇਹਨੂੰ ਸਾਫ਼ ਕਰ ਦਈਏ।
ਪੱਕੀ।
ਤੇ ਆ ਗਈ ਦੂਜੇ ਦੀ ਵਾਰੀ।
ਆਹ ਆਪਾਂ ਬੰਦੇ ਨੂੰ ਜਿੱਤੋਂ ਬਣਵਾਇਆ ਸੀ ਗਰੇਵਾਲ ਦਾ ਲੋਗੋ, ਇਹ ਆਪਾਂ ਉਹਨੂੰ ਪੂਰਾ ਵਾਈਟ ਵਿੱਚ ਕਿਹਾ ਸੀਗਾ, ਉਹਨੇ ਥੋੜਾ ਯੈਲੋ ਸ਼ੇਡ ਦੇ ਵਿੱਚ ਬਣਾਤਾ। ਹੁਣ ਉਹਨੂੰ ਫੇਰ ਦੁਬਾਰਾ ਕਿਹਾ ਆ ਵੀ ਇਹਨੂੰ ਵਾਈਟ ਦੇ ਵਿੱਚ ਐਨ ਜਿੱਦਾਂ ਆਪਣੀਆਂ ਲਾਈਟਾਂ ਚਿੱਟੀਆਂ ਆ ਐਦਾਂ ਬਣਾ ਕੇ ਦੇਵੇ।
ਲਾਈਟ ਵੀ ਯੈਲੋ ਲਾਤੀ ਉਹਨੇ ਭਾਈ।
ਬਈ ਲਾਈਟ ਵੀ ਯੈਲੋ ਲਾਤੀ, ਇਹ ਥੋੜਾ ਜਿਹਾ ਗਲਤ ਕਰਤਾ। ਦੂਜੇ ਅੰਬਿਆ ਟਾਇਰ ਲਿਆ ਕੇ ਉੱਤੇ ਰੱਖ ਦੇ ਸਟੋਰ ਦੇ ਵਿੱਚ। ਇੱਕ ਲੈ ਗਿਆ ਬਸ ਠੀਕ ਆ। ਓਏ ਮਿੱਤਰੋ ਕਰੋ ਚੈੱਕ, ਕਰਤੇ ਵੀ ਆਪਾਂ ਐਨ ਪੂਰੇ ਕਾਲੇ ਸਾਈਡਾਂ ਐਨ ਕਾਲੀਆਂ ਕੱਢਤੀਆਂ ਇਹਨਾਂ ਟਾਇਰਾਂ ਦੀਆਂ ਵੀ। ਇਹ ਸੋਹਣਾ ਲੱਗਦਾ ਆ, ਸਾਈਡਾਂ ਥੋੜੀਆਂ ਜਿਹੀਆਂ ਸਾਫ਼ ਸੁਥਰੀਆਂ ਜਿਹੀਆਂ ਹੋਣ। ਆ ਵੀ ਕਾਲੇ ਆ ਤੇ ਉਹ ਵੀ ਕਾਲੇ ਕੱਢਤੇ। ਚੱਕੋ ਕਰਤਾ ਦੂਜਾ ਵੀ ਫਿੱਟ। ਪਰ ਟਰੈਕਟਰ ਮੂਹਰੇ ਛੋਟਾ ਜਿਹਾ ਲੱਗਣ ਲੱਗ ਪਿਆ ਹੈਨਾ।
ਇੱਦੀ ਜਿਹਾ ਲੱਗਦਾ।
ਉਹਨਾਂ ਚੌੜਾ ਕਿੰਨਾ ਦਾ, ਉਹਨਾਂ ਟਰੈਕਟਰ ਮੂਹਰੇ ਚੌਰਸ ਜਿਹਾ ਲੱਗਦਾ ਸੀ ਟਾਇਰਾਂ ਨਾਲ।
ਬੰਪਰ ਨਾ ਹੋਇਆ ਹੋ ਜਾਣਾ ਰੋਜ਼।
ਹਾਂ, ਜਾਂ ਬੰਪਰ ਕੱਸਣਾ ਫਿਰ ਉਹ ਜਿਹਾ ਹੋ ਜਾਣਾ। ਪਰ ਉਦਾਂ ਉਹ ਟਾਇਰ ਫੇਰ ਖਰਾਬ ਹੁੰਦੇ ਰਹਿੰਦੇ ਆ।
ਉੱਦਾਂ ਇੱਕ ਵਾਰੀ ਆਪਾਂ ਇੱਦਾਂ Testing ਕਰਕੇ ਦੇਖਾਂਗੇ ਨਾ ਵੀ।
ਇਹਦਾ Testing ਕਰਦੇ ਆ।
ਉਹ ਖੱਤੇ ਜਾਂ ਨਹੀਂ,
ਜਿਹੜੇ ਆ ਨਾ ਚੌੜੇ ਟਾਇਰ ਆ, ਉਹਨਾਂ ਦੇ ਨਾਲ ਜਿੱਦਾਂ ਮਾੜਾ ਮੋਹਰੇ ਟੋਆ ਉਹਦਾ, ਉਹਦੇ ਨਾਲ ਝਟਕਾ ਵੀ ਟਰੈਕਟਰ ਤੇ ਜ਼ਿਆਦਾ ਲੱਗਦਾ ਆ।
ਇੱਕ ਤਾਂ ਮੋੜਨ ਨਹੀਂ ਦਿੰਦੇ ਮੋਹਰੇ ਟਰੈਕਟਰ
ਹੁਣ
ਇੱਕ ਖੱਤੇ 'ਚ ਮੋੜਨ ਬਹੁਤ ਥੋੜਾ, ਉਹ ਮਿੱਟੀ ਮੂਹਰੇ ਇਕੱਠੀ ਕਰ ਦਿੰਦੇ।
ਹਾਂ, ਮਿੱਟੀ ਬਹੁਤ ਇਕੱਠੀ ਕਰਦੇ ਆ ਮੋੜਨ ਨੂੰ। ਟਰੈਕਟਰ ਤੇਜ਼ ਹੁੰਦਾ ਆ ਤਾਂ ਟਰੈਕਟਰ ਮੁੜਦਾ ਨਹੀਂ ਛੇਤੀ। ਓਏ ਮਿੱਤਰੋ ਕਰੋ ਚੈੱਕ, ਹੋ ਗਿਆ ਦੋ ਹੀ ਟਾਇਰ ਚੇਂਜ ਤੇ ਹੋ ਗਏ ਘੋੜੇ ਦੀ ਲੁੱਕ ਪੂਰੀ ਚੇਂਜ ਹੋ ਗਈ ਆ। ਹੁਣ ਮੋਹਰੇ ਇੱਕ ਬੰਪਰ ਲਾ ਆਇਆ, ਇੱਕ ਟਾਇਰ ਦੂਏ ਪਾ ਤੇ, ਹੁਣ ਮੋਹਰੇ ਹਲਕਾ ਜਿਹਾ ਲੱਗਣ ਲੱਗ ਪਿਆ। ਤੇ ਬਾਕੀ ਹੁਣ ਇਹਨੂੰ ਕਰਦੇ ਆ ਚਲਾ ਕੇ ਚੈੱਕ। ਇਹਦਾ ਅੱਜ ਬਸ ਬੈਠੇ ਬੈਠੇ ਹੀ ਇਹਦਾ ਮੂਡ ਬਣ ਗਿਆ ਕਿ ਚਲ ਟਾਇਰ ਚੇਂਜ ਕਰ ਲੈਂਦੇ ਆ। ਪਹਿਲਾਂ ਕੱਸਣਾ ਦਾ ਬੰਪਰ ਸੀਗਾ। ਬਾਕੀ ਦੱਸਿਓ ਸਾਰੇ ਕਮੈਂਟ ਕਰਕੇ ਵੀ ਕਿੱਦਾਂ ਬਈ ਬਿਨਾਂ ਬੰਪਰ ਤੋਂ ਆਹ ਟਾਇਰਾਂ ਨਾਲ ਜ਼ਿਆਦਾ ਸੋਹਣਾ ਲੱਗਦਾ ਆ ਕਿ ਜਾਂ ਦੋ ਫੁੱਟੇ ਟਾਇਰ ਸੀ ਉਹਨਾਂ ਨਾਲ ਜ਼ਿਆਦਾ ਮੂਹਰੇ ਲੁੱਕ ਸੋਹਣੀ ਲੱਗਦੀ ਸੀਗੀ।
ਇੰਨਾ ਵੀ ਉੱਦਾਂ ਜੱਚਦਾ ਇਹ ਸੋਹਣਾ ਲੱਗਦਾ ਇਹਦਾ ਆਪਣੇ ਸਾਰਿਆਂ ਨੂੰ।
ਆਹੋ ਜੱਚਦਾ ਤਾਂ ਇਹਦੇ ਨਾਲ ਵੀ ਜੱਚਦਾ ਆ। ਬਾਕੀ ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਬਲੌਗ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆਪਣੇ ਚੈਨਲ ਤੇ ਤਾਂ ਉਹ ਚੈਨਲ ਆਪਣਾ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ Like,Share ਤੇ ਕਮੈਂਟ ਕਰਿਓ ਮੇਰਾ ਭਰਾ ਸਾਰੇ ਜਾਣੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।